ਪੰਜਾਬੀ ਐਕਟਰ ਐਮੀ ਵਿਰਕ ਦੀ ਕਹੀ ਹੋਈ ਗੱਲ ਸੱਚ ਹੁੰਦੀ ਦਿਖਾਈ ਦੇ ਰਹੀ ਹੈ। ਇੱਕੋ ਦਿਨ ਹੋਣਗੀਆਂ 4 ਪੰਜਾਬੀ ਫਿਲਮਾਂ ਰਿਲੀਜ਼। ਜੀ ਹਾਂ, ਇਹ ਚਾਰੋਂ ਪੰਜਾਬੀ ਫਿਲਮਾਂ 13 ਜੂਨ ਨੂੰ ਰਿਲੀਜ਼ ਹੋਣ ਜਾ ਰਹੀਆਂ ਨੇ। 13 ਜੂਨ ਦਾ ਵੀਕਐਂਡ ਪੰਜਾਬੀ ਫਿਲਮ ਇੰਡਸਟਰੀ ਦਾ ਸਭ ਤੋਂ ਵੱਡਾ ਵੀਕਐਂਡ ਹੋਣ ਵਾਲਾ ਹੈ। ਤਾਂ ਆਓ ਤੁਹਾਨੂੰ ਦੱਸਦੇ ਹਾਂ ਕਿ ਇਹ ਚਾਰੇ ਫਿਲਮਾਂ ਕਿਹੜੀਆਂ-ਕਿਹੜੀਆਂ ਨੇ, ਇਹਨਾਂ ਦੇ ਵਿੱਚ ਕਿਹੜੇ-ਕਿਹੜੇ ਫਿਲਮ ਅਦਾਕਾਰ ਕੰਮ ਕਰ ਰਹੇ ਨੇ ਤੇ ਕਿਹੜੀ ਫਿਲਮ ਇਹਨਾਂ ਦੇ ਵਿੱਚੋਂ ਬਾਜ਼ੀ ਮਾਰੇਗੀ। ਹਾਲ ਹੀ ਦੇ ਵਿੱਚ ਬਾਈ ਅੰਬਰਦੀਪ ਵੱਲੋਂ ਡਾਇਰੈਕਟ ਕੀਤੀ ਪੰਜਾਬੀ ਫਿਲਮ ਮਿੱਠੜੇ ਰਿਲੀਜ਼ ਹੋਈ ਸੀ, ਜਿਸ ਦੇ ਰਾਹੀਂ ਅੰਬਰਦੀਪ ਦੇ ਬੇਟੇ ਅਕਸ਼ ਨੇ ਪੰਜਾਬੀ ਫਿਲਮ ਦੇ ਵਿੱਚ ਡੈਬਿਊ ਕੀਤਾ। ਹਾਲਾਂਕਿ ਸੋਸ਼ਲ ਮੀਡੀਆ ਦੇ ਉੱਤੇ ਅਕਸ਼ ਨੂੰ ਕਾਫੀ ਟਰੋਲ ਕੀਤਾ ਗਿਆ, ਪਰ ਖੈਰ ਇਹ ਵੀਡੀਓ ਇਸ ਬਾਰੇ ਦੇ ਵਿੱਚ ਨਹੀਂ ਹੈ। ਪਰ ਇਸ ਫਿਲਮ ਦੇ ਪ੍ਰੀਮੀਅਰ ਦੇ ਉੱਤੇ ਪੰਜਾਬੀ ਐਕਟਰ ਐਮੀ ਵਿਰਕ ਵੀ ਪਹੁੰਚੇ ਹੋਏ ਸੀ, ਜਿਨ੍ਹਾਂ ਨੇ ਉਸੇ ਦਿਨ ਰਿਲੀਜ਼ ਹੋਈ ਪੰਜਾਬੀ ਐਕਟਰ ਹਰਦੀਪ ਗਰੇਵਾਲ ਦੀ ਫਿਲਮ 6 ਇੰਚ ਦਾ ਜ਼ਿਕਰ ਕੀਤਾ ਅਤੇ ਕਿਹਾ ਕਿ ਉਹ ਫਿਲਮ ਵੀ ਸਾਰੇ ਜ਼ਰੂਰ ਦੇਖ ਕੇ ਆਣਾ। ਉਹਨਾਂ ਕਿਹਾ ਕਿ ਇਸ ਗੱਲ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਇੱਕੋ ਦਿਨ ਦੋ ਪੰਜਾਬੀ ਫਿਲਮਾਂ ਰਿਲੀਜ਼ ਹੋ ਰਹੀਆਂ ਨੇ, ਦਰਸ਼ਕ ਦੋਵਾਂ ਨੂੰ ਦੇਖਣਗੇ। ਉਹਨਾਂ ਅੱਗੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕੋ ਦਿਨ ਦੇ ਵਿੱਚ 4 ਫਿਲਮਾਂ ਵੀ ਪੰਜਾਬੀ ਰਿਲੀਜ਼ ਹੋਇਆ ਕਰਨਗੀਆਂ, ਸੋ ਦਿਨ ਦੂਰ ਨਹੀਂ ਹੈ। ਐਮੀ ਵਿਰਕ ਵੱਲੋਂ ਕਹੀ ਹੋਈ ਗੱਲ ਹੁਣ ਪੂਰੀ ਹੁੰਦੀ ਦਿਖਾਈ ਦੇ ਰਹੀ ਹੈ, ਜਦੋਂ ਆਉਣ ਵਾਲੀ 13 ਜੂਨ ਦੇ ਲਈ ਇਕੱਠੀਆਂ 4 ਫਿਲਮਾਂ ਦੇ ਰਿਲੀਜ਼ ਹੋਣ ਦਾ ਐਲਾਨ ਕਰ ਦਿੱਤਾ ਗਿਆ। ਜੀ ਹਾਂ, ਇਹ ਕਿਹਾ ਜਾ ਸਕਦਾ ਹੈ ਕਿ ਐਮੀ ਵਿਰਕ ਦੀ ਕਹੀ ਗੱਲ ਸੱਚ ਸਾਬਤ ਹੋ ਗਈ ਹੈ। ਬਾਕੀ ਹੁਣ ਦੇਖਣਾ ਹੋਏਗਾ ਕਿ ਦਰਸ਼ਕ ਇਹਨਾਂ ਚਾਰਾਂ ਫਿਲਮਾਂ ਦੇ ਵਿੱਚੋਂ ਕਿਸ ਨੂੰ ਜ਼ਿਆਦਾ ਪਸੰਦ ਕਰਦੇ ਨੇ ਜਾਂ ਫਿਰ ਚਾਰਾਂ ਨੂੰ ਹੀ ਚੰਗਾ ਹੁੰਗਾਰਾ ਦਿੰਦੇ ਨੇ। ਆਓ ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਚਾਰੋਂ ਫਿਲਮਾਂ ਕਿਹੜੀਆਂ-ਕਿਹੜੀਆਂ ਨੇ ਅਤੇ ਇਹਨਾਂ ਦੇ ਵਿੱਚ ਕੌਣ-ਕੌਣ ਮੁੱਖ ਕਿਰਦਾਰਾਂ ਦੇ ਵਿੱਚ ਦਿਖਾਈ ਦੇਣ ਵਾਲਾ। ਸਭ ਤੋਂ ਪਹਿਲਾਂ ਧੀਰਜ ਕੁਮਾਰ ਦੀ ਗੱਲ ਕਰਦੇ ਹਾਂ। ਧੀਰਜ ਕੁਮਾਰ ਦੀ ਫਿਲਮ ਹੈ ਮੁੱਕ ਗਈ ਫੀਮ ਡੱਬੀ ਚੋਂ ਯਾਰੋ, ਦੇਵ ਖਰੋੜ ਦੀ ਡਾਕੂਆਂ ਦਾ ਮੁੰਡਾ 3, ਸ਼ਹਿਨਾਜ਼ ਗਿੱਲ ਦੀ ਇੱਕ ਕੁੜੀ ਅਤੇ ਬੀਨੂ ਢਿੱਲੋਂ ਦੀ ਜ਼ੋਂਬੀਲੈਂਡ। ਪੂਰਾ ਨਾਮ ਲਈਏ ਤਾਂ ਪਿੰਡ ਪਿਆ ਜ਼ੋਂਬੀਲੈਂਡ ਬਣਿਆ। ਸਭ ਤੋਂ ਪਹਿਲਾਂ ਗੱਲ ਕੀਤੀ ਜਾਵੇ ਧੀਰਜ ਕੁਮਾਰ ਦੀ ਫਿਲਮ ਮੁੱਕ ਗਈ ਫੀਮ ਡੱਬੀ ਚੋਂ ਯਾਰੋ ਦੀ, ਤਾਂ ਇਸ ਫਿਲਮ ਦੇ ਨਾਲ ਧੀਰਜ ਕੁਮਾਰ ਬਤੌਰ ਲੀਡ ਹੀਰੋ ਸ਼ੁਰੂਆਤ ਕਰਨ ਜਾ ਰਹੇ ਨੇ। ਧੀਰਜ ਕੁਮਾਰ ਪੰਜਾਬੀ ਫਿਲਮ ਇੰਡਸਟਰੀ ਦੇ ਮਸ਼ਹੂਰ ਫਿਲਮ ਕਹਾਣੀਕਾਰ ਨੇ। ਉਹਨਾਂ ਨੇ ਦਾ ਗ੍ਰੇਟ ਸਰਦਾਰ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਠੱਗ ਲਾਈਫ ਅਤੇ ਜੱਦੀ ਸਰਦਾਰ ਵਰਗੀਆਂ ਫਿਲਮਾਂ ਦੀ ਕਹਾਣੀ ਲਿਖੀ ਹੈ। ਇਸ ਤੋਂ ਇਲਾਵਾ ਉਹ ਫਿਲਮਾਂ ਦੇ ਵਿੱਚ ਕੈਰੈਕਟਰ ਰੋਲ ਵੀ ਪਲੇ ਕਰ ਚੁੱਕੇ ਨੇ। ਇਹ ਇੱਕ ਕਾਮੇਡੀ ਡਰਾਮਾ ਫਿਲਮ ਹੋਏਗੀ, ਜਿਸ ਦੇ ਵਿੱਚ ਤੁਹਾਨੂੰ ਧੀਰਜ ਕੁਮਾਰ ਤੋਂ ਇਲਾਵਾ ਹਨੀ ਮੱਟੂ, ਨੇਹਾ ਦਿਆਲ, ਸੁੱਖੀ ਚਹਿਲ, ਸੁਖਵਿੰਦਰ ਰਾਜ ਬੁੱਟਰ ਵਰਗੇ ਕਈ ਕਲਾਕਾਰ ਦੇਖਣ ਨੂੰ ਮਿਲਣ ਵਾਲੇ ਨੇ। ਹੁਣ ਗੱਲ ਕਰਦੇ ਹਾਂ ਦੇਵ ਖਰੋੜ ਦੀ ਫਿਲਮ ਡਾਕੂਆਂ ਦਾ ਮੁੰਡਾ 3 ਦੀ। ਇਸ ਫਿਲਮ ਬਾਰੇ ਤਾਂ ਸਾਰੇ ਹੀ ਜਾਣਦੇ ਨੇ। ਦੇਵ ਖਰੋੜ ਦੀ ਪਹਿਚਾਣ ਹੀ ਰੁਪਿੰਦਰ ਗਾਂਧੀ ਜਾਂ ਫਿਰ ਡਾਕੂਆਂ ਦਾ ਮੁੰਡਾ ਇਹਨਾਂ ਫਿਲਮਾਂ ਦੀ ਫਰੈਂਚਾਈਜ਼ੀ ਤੋਂ ਹੀ ਹੈ। ਸੋ 13 ਜੂਨ ਨੂੰ ਇਹ ਵੀ ਯਾਨੀ ਕਿ ਡਾਕੂਆਂ ਦਾ ਮੁੰਡਾ 3 ਨੂੰ ਲੈ ਕੇ ਵੀ ਦੇਵ ਖਰੋੜ ਆ ਰਹੇ ਨੇ। ਸੋ ਇਸ ਫਿਲਮ ਦੇ ਵਿੱਚ ਤੁਹਾਨੂੰ ਉਹਨਾਂ ਦੇ ਨਾਲ ਬਾਨੀ ਸੰਧੂ ਦਿਖਾਈ ਦੇਣ ਵਾਲੀ ਹੈ। ਇਹ ਫਿਲਮ ਇੱਕ ਐਕਸ਼ਨ ਡਰਾਮਾ ਫਿਲਮ ਹੋਏਗੀ, ਜਿਸ ਦੇ ਵਿੱਚ ਤੁਹਾਨੂੰ ਪਹਿਲੀਆਂ ਫਿਲਮਾਂ ਨਾਲੋਂ, ਯਾਨੀ ਕਿ ਡਾਕੂਆਂ ਦਾ ਮੁੰਡਾ 1, ਡਾਕੂਆਂ ਦਾ ਮੁੰਡਾ 2 ਦੇ ਨਾਲੋਂ ਥੋੜਾ ਜ਼ਿਆਦਾ ਐਕਸ਼ਨ ਦੇਖਣ ਨੂੰ ਜ਼ਰੂਰ ਮਿਲਣ ਵਾਲਾ ਹੈ। ਜੀ ਹਾਂ, ਐਕਸ਼ਨ ਦੀ ਡੋਜ਼ ਵਧਾਉਣ ਦੇ ਲਈ ਸਪੈਸ਼ਲੀ ਫਿਲਮ ਦੇ ਕਈ ਹਿੱਸਿਆਂ ਨੂੰ ਦੁਬਾਰਾ ਸ਼ੂਟ ਵੀ ਕੀਤਾ ਗਿਆ। ਇਸ ਦੇ ਨਾਲ ਹੀ 13 ਜੂਨ ਨੂੰ ਰਿਲੀਜ਼ ਹੋਣ ਜਾ ਰਹੀ ਹੈ ਪੰਜਾਬੀ ਫਿਲਮ ਇੱਕ ਕੁੜੀ, ਜਿਸ ਦੇ ਵਿੱਚ ਤੁਹਾਨੂੰ ਪੰਜਾਬ ਦੀ ਕੈਟਰੀਨਾ ਕੈਫ ਕਹਾਈ ਜਾਣ ਵਾਲੀ ਸ਼ਹਿਨਾਜ਼ ਗਿੱਲ ਮੁੱਖ ਕਿਰਦਾਰ ਦੇ ਵਿੱਚ ਦਿਖਾਈ ਦੇਣ ਵਾਲੀ ਹੈ। ਫਾਈਨਲੀ ਇਹ ਉਹ ਫਿਲਮ ਹੋਏਗੀ ਜਿਸ ਦੇ ਵਿੱਚ ਸ਼ਹਿਨਾਜ਼ ਹੀ ਲੀਡ ਕਿਰਦਾਰ ਪਲੇ ਕਰੇਗੀ। ਇਸ ਤੋਂ ਪਹਿਲਾਂ ਹੌਸਲਾ ਰੱਖ ਦੀ ਅਗਰ ਗੱਲ ਕੀਤੀ ਜਾਵੇ ਤਾਂ ਉਸ ਦੇ ਵਿੱਚ ਸੋਨਮ ਬਾਜਵਾ ਦੀ ਪ੍ਰੈਜ਼ੈਂਸ ਨੇ ਸ਼ਹਿਨਾਜ਼ ਨੂੰ ਸੈਕੰਡ ਲੀਡ ਬਣਾ ਦਿੱਤਾ ਸੀ। ਸ਼ਹਿਨਾਜ਼ ਇਸ ਫਿਲਮ ਨੂੰ ਪ੍ਰੋਡਿਊਸ ਵੀ ਕਰ ਰਹੀ ਹੈ। ਅਗਲੀ ਫਿਲਮ ਦੀ ਗੱਲ ਕਰੀਏ ਤਾਂ ਉਹ ਹੈ ਪੰਜਾਬੀ ਫਿਲਮ ਇੰਡਸਟਰੀ ਦੇ ਮੈਗਾ ਸਟਾਰ ਦੀ। ਜੀ ਹਾਂ, ਗੱਲ ਕਰ ਰਹੇ ਹਾਂ ਬੀਨੂ ਢਿੱਲੋਂ ਦੀ। ਬੀਨੂ ਢਿੱਲੋਂ ਨੇ ਹਾਲ ਹੀ ਦੇ ਵਿੱਚ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਪਰ ਆਪਣੀ ਫਿਲਮ ਦਾ ਪੋਸਟਰ ਸ਼ੇਅਰ ਕੀਤਾ, ਜਿਸ ਦਾ ਨਾਮ ਹੈ ਜ਼ੋਂਬੀਲੈਂਡ। ਪੂਰਾ ਨਾਮ ਲਈਏ ਤਾਂ ਪਿੰਡ ਪਿਆ ਜ਼ੋਂਬੀਲੈਂਡ ਬਣਿਆ। ਫਿਲਮ ਦੇ ਪੋਸਟਰ ਦੇ ਵਿੱਚ ਬੀਨੂ ਢਿੱਲੋਂ ਇੱਕ ਟਰੈਕਟਰ ਦੇ ਉੱਪਰ ਜ਼ੋਂਬੀਜ਼ ਤੋਂ ਆਪਣੀ ਜਾਨ ਬਚਾਉਂਦੇ ਹੋਏ ਦਿਖਾਈ ਦੇ ਰਹੇ ਨੇ। ਉਹਨਾਂ ਦੇ ਇੱਕ ਪਾਸੇ ਚਾਈਲਡ ਐਕਟਰ ਹਰਮਨ ਘੁੰਮਣ ਅਤੇ ਦੂਜੇ ਪਾਸੇ ਪੰਜਾਬੀ ਗਾਇਕ ਜੀ ਖਾਨ ਦਿਖਾਈ ਦੇ ਰਹੇ ਨੇ। ਪੋਸਟਰ ਲੁੱਕ ਤੋਂ ਇਹ ਇੱਕ ਹੋਰਰ ਕਾਮੇਡੀ ਫਿਲਮ ਲੱਗ ਰਹੀ ਹੈ। ਹੋ ਸਕਦਾ ਹੈ ਕਿ ਹੋਰਰ ਕਾਮੇਡੀ ਹੋਵੇ, ਪਰ ਇਹ ਗੱਲ ਜ਼ਰੂਰ ਹੈ ਕਿ ਕਾਮੇਡੀ ਜ਼ਰੂਰ ਹੋਏਗੀ। ਸੋ ਇਸ ਦੇ ਵਿੱਚ ਤਾਂ ਕੋਈ ਸ਼ੱਕ ਨਹੀਂ ਹੈ। ਜੀ ਖਾਨ ਨੂੰ ਲੈ ਕੇ ਕਈ ਸਮੇਂ ਤੋਂ ਚਰਚਾਵਾਂ ਚੱਲ ਰਹੀਆਂ ਸੀ ਕਿ ਉਹ ਕਿਸੇ ਫਿਲਮ ਦੇ ਵਿੱਚ ਦਿਖਾਈ ਦੇਣਗੇ। ਇਸ ਪੋਸਟਰ ਨੇ ਇਸ ਗੱਲ ਤੋਂ ਵੀ ਪਰਦਾ ਚੁੱਕ ਦਿੱਤਾ ਹੈ ਕਿ ਜੀ ਖਾਨ ਕਿਹੜੀ ਫਿਲਮ ਦੇ ਨਾਲ ਸ਼ੁਰੂਆਤ ਕਰਨ ਜਾ ਰਹੇ ਨੇ। ਸੋ ਜੀ ਖਾਨ ਦੇ ਫੈਨਸ ਨੂੰ ਫਾਈਨਲੀ ਇਹ ਪਤਾ ਲੱਗ ਗਿਆ ਕਿ ਜੀ ਖਾਨ ਇਸੇ ਫਿਲਮ ਦੇ ਵਿੱਚ ਐਕਟਿੰਗ ਕਰੀਅਰ ਦੀ ਸ਼ੁਰੂਆਤ ਕਰਨਗੇ। ਹਾਲਾਂਕਿ ਇਹ ਚਾਰੋਂ ਹੀ ਫਿਲਮਾਂ ਇੱਕ ਦੂਜੇ ਤੋਂ ਬਹੁਤ ਹੀ ਵੱਖ ਕਿਸਮ ਦੀਆਂ ਫਿਲਮਾਂ ਨੇ, ਪਰ ਦੇਖਣਾ ਹੋਏਗਾ ਕਿ ਦਰਸ਼ਕ ਕਿਸ ਫਿਲਮ ਨੂੰ ਜ਼ਿਆਦਾ ਪਸੰਦ ਕਰਦੇ ਨੇ। ਖੈਰ, ਤੁਸੀਂ ਕਿਹੜੀ ਫਿਲਮ ਦੇਖਣ ਜਾਓਗੇ ਜਾਂ ਫਿਰ ਚਾਰੋਂ ਫਿਲਮਾਂ ਹੀ ਦੇਖੋਗੇ? ਕਮੈਂਟ ਕਰਕੇ ਸਾਨੂੰ ਵੀ ਜ਼ਰੂਰ ਦੱਸਿਓ। ਹੋਰ ਜਾਣਕਾਰੀ ਅਤੇ ਤਾਜ਼ਾ ਅਪਡੇਟਸ ਦੇ ਲਈ ਦੇਖਦੇ ਰਹੋ Hamdard TV।